ਅਰਵਿੰਦ ਕੇਜਰੀਵਾਲ ਤੇ ਉਹਨਾਂ ਦੇ ਸਾਥੀ I S I ਦੇ ਏਜੰਟ ਨੇ ਤੇ ਉਹਨਾਂ ਦੀ ਲਿਖੀ ਸਕ੍ਰਿਪਟ ਦੇ ਮੁਤਾਬਕ ਹੀ ਚੱਲਦੇ ਨੇ। ਇਹ ਇਲਜ਼ਾਮ ਲੁਧਿਆਣਾ ਤੋਂ ਕਾਂਗਰਸ ਦੇ ਮੈਂਬਰ ਪਾਰਲੀਮੈਂਟ ਰਵਨੀਤ ਸਿੰਘ ਬਿੱਟੂ ਨੇ ਲਾਏ ਨੇ। ਬਿੱਟੂ ਨੇ ਕਿਹਾ ਕਿ ਵਿਦੇਸ਼ਾਂ ਤੋਂ ਆਮ ਆਦਮੀ ਪਾਰਟੀ ਨੂੰ ਫੰਡਿੰਗ ਕਰਨ ਵਾਲੇ ਲੋਕ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ।
जैसे पिक्चर चलती है ना, ये लिखी हुई स्क्रिप्ट है जो उनको लिख के देते हैं उनके आदमी, उसके ऊपर ये सब कुछ करते हैं। लिख के कौन देता है? जो I S I agency Pakistan बैठी है, अमेरिका कनाडा बैठी है, जो एन आर आई लोग हैं जो इनको फंड करते हैं, वो कहीं ना कहीं हमारे पंजाब में आग लगाना चाहते हैं, पंजाब को दोबारा वो आग की भट्टी में झोंकना चाहते हैं।
ਰਵਨੀਤ ਸਿੰਘ ਬਿੱਟੂ ਦੇ ਇਲਜ਼ਾਮਾਂ ਦਾ ਜਵਾਬ ਦਿੰਦਿਆਂ ਆਮ ਆਦਮੀ ਪਾਰਟੀ ਦੇ ਮੈਂਬਰ ਪਾਰਲੀਮੈਂਟ ਭਗਵੰਤ ਮਾਨ ਨੇ ਇਸ ਨੂੰ ਬੌਖਲਾਹਟ ਦਾ ਨਤੀਜਾ ਦੱਸਿਆ ਹੈ।
ਕੋਈ ਕਹਿੰਦਾ ਜੀ ਇਹ ਅਕਾਲੀਆਂ ਦੀ ਬੀ ਟੀਮ ਹੈ, ਅਕਾਲੀ ਕਹਿੰਦੇ ਨੇ ਇਹ ਕਾਂਗਰਸੀਆਂ ਦੀ ਬੀ ਟੀਮ ਹੈ। ਅਸੀਂ ਕਿਸੇ ਦੀ ਬੀ ਟੀਮ ਨਹੀਂ, ਅਸੀਂ ਆਮ ਲੋਕਾਂ ਦੀ, ਗਰੀਬ ਲੋਕਾਂ ਦੀ ਤੇ ਆਮ ਜਨਤਾ ਦੀ ਏ ਟੀਮ ਆ ਅਸੀਂ। ਸੋ ਇਹ ਕਾਂਗਰਸੀ ਤੇ ਅਕਾਲੀ ਜਿਹੜੇ ਨੇ ਆਪਸ ਦੇ ਵਿੱਚ ਇਹ ਭੁੱਲ ਗਏ ਨੇ ਕਿ ਆਪਸ ਦੇ ਵਿੱਚ ਵੀ ਇਹ ਵਿਰੋਧੀ ਪਾਰਟੀਆਂ ਨੇ। ਇਹਨਾਂ ਨੇ ਮਹਾਗਠਬੰਧਨ ਬਣਾ ਲਿਆ, ਵਿਰੋਧ ਵੀ ਕਰਨਾ ਹੋਵੇ ਧਰਨੇ ਵੀ ਹੁਣ ਤਾਂ ਇਕੱਠੇ ਹੀ ਦੇਣ ਲੱਗ ਗਏ ਇਹ। ਸੋ ਇਹ ਇਹਨਾਂ ਦੀ ਬੁਖਲਾਹਟ ਝਲਕਦੀ, ਹੋਰ ਇਸ ਤੋਂ ਵੱਧ ਕੁਝ ਨਹੀਂ।